ਸਾਡੇ ਸੀਨੀਅਰ ਜਸਟ ਸਾਡੇ ਨਾਲ ਜੁੜ ਚੁੱਕੇ ਨੇ। ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਬਹੁਤ ਧੰਨਵਾਦ ਜੀ।
ਤੇ ਪਹਿਲਾਂ ਤਾਂ ਕਿਸਾਨੀ ਸੰਘਰਸ਼ ਬਾਰੇ, ਪੰਜਾਬ ਬੰਦ ਬਾਰੇ ਅਪਡੇਟ ਜ਼ਰੂਰ ਦਿਓ।
ਬਿਲਕੁਲ, ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀਗਾ ਤੇ ਪੰਜਾਬ ਬੰਦ ਜਿਹੜਾ ਏ ਉਹ 100% ਰਿਹਾ ਹੈਗਾ। ਸਾਰੇ ਜਿਹੜੇ ਹਾਈਵੇਜ਼, ਬਾਜ਼ਾਰ, ਸਕੂਲ, ਕਾਲਜ, ਪ੍ਰਾਈਵੇਟ, ਸਰਕਾਰੀ ਬਹੁਤ ਸਾਰੇ ਜਿਹੜੇ ਅਦਾਰੇ ਨੇ, ਪੈਟਰੋਲ ਪੰਪ, ਬੈਂਕ, ਉਹ ਬੰਦ ਰਹੇ ਨੇ ਤੇ ਭਰਵਾਂ ਹੁੰਗਾਰਾ ਮੰਨਿਆ ਜਾ ਸਕਦਾ ਹੈ ਕਿ ਪੰਜਾਬ ਬੰਦ ਨੂੰ ਮਿਲਿਆ ਏ। ਤੇ ਇਸ ਦੇ ਨਾਲ ਹੀ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਵੀ ਜਾਰੀ ਹੈ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਹੋਈ ਹੈ। ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਉੱਚ ਅਧਿਕਾਰੀ ਨੇ ਉਹ ਵੀ ਭੇਜੇ ਗਏ ਸੀਗੇ, ਜਿਹੜੇ ਮਨਾਉਣ ਦੀ ਕੋਸ਼ਿਸ਼ ਕਰ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਨੂੰ ਕਿ ਆਪਣਾ ਮੈਡੀਕਲ ਟ੍ਰੀਟਮੈਂਟ ਉਹ ਲੈ ਲੈਣ, ਪਰ ਹਾਲੇ ਮਰਨ ਵਰਤ ਜਾਰੀ ਹੈ ਜਗਜੀਤ ਸਿੰਘ ਡੱਲੇਵਾਲ ਦਾ। ਸੁਪਰੀਮ ਕੋਰਟ ਦੇ ਵਿੱਚ ਹੁਣ 2 ਜਨਵਰੀ ਤੱਕ ਦਾ ਸਮਾਂ ਪੰਜਾਬ ਸਰਕਾਰ ਦੇ ਵੱਲੋਂ ਲਿਆ ਗਿਆ। ਦਰਅਸਲ ਪੰਜਾਬ ਸਰਕਾਰ ਨੂੰ ਕਿਹਾ ਗਿਆ ਸੀ ਕਿ ਤੁਸੀਂ ਕਿਉਂ ਨਹੀਂ ਮੈਡੀਕਲ ਟ੍ਰੀਟਮੈਂਟ ਦੇ ਰਹੇ, ਤਾਂ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਸ ਤੋਂ ਬਾਅਦ ਹੁਣ 2 ਦਿਨ ਦਾ ਹੋਰ ਸਮਾਂ ਲਿਆ ਗਿਆ ਹੈ। ਤੇ ਦੂਜੇ ਪਾਸਿਓਂ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਜੇਕਰ ਕੇਂਦਰ ਸਰਕਾਰ ਗੱਲਬਾਤ ਕਰੇ ਤਾਂ ਜਗਜੀਤ ਸਿੰਘ ਡੱਲੇਵਾਲ ਕਹਿੰਦੇ ਕਿ ਅਸੀਂ ਮਰਨ ਵਰਤ ਤਾਂ ਜਾਰੀ ਰੱਖਾਂਗੇ, ਪਰ ਅਸੀਂ ਮੈਡੀਕਲ ਟ੍ਰੀਟਮੈਂਟ ਲੈ ਲਾਂਗੇ, ਪਰ ਜੇ ਕੇਂਦਰ ਸਰਕਾਰ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਗੱਲਬਾਤ ਤਾਂ ਸ਼ੁਰੂ ਕਰੇ, ਤੇ ਹਾਲੇ ਤੱਕ ਗੱਲਬਾਤ ਜਿਹੜੀ ਆ ਉਹ ਸ਼ੁਰੂ ਨਹੀਂ ਹੋਈ ਹੈਗੀ। ਇਸ ਕਰਕੇ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਉਵੇਂ ਦੀ ਜਿਹੜੀ ਹੈ ਨਾਸਾਜ਼ ਬਣੀ ਹੋਈ ਹੈ, ਮੈਡੀਕਲ ਟ੍ਰੀਟਮੈਂਟ ਨਹੀਂ ਲਿਆ, ਹਾਲਾਂਕਿ ਬਲੱਡ ਸੈਂਪਲ ਜ਼ਰੂਰ ਲਏ ਗਏ ਨੇ। ਇਸ ਤੋਂ ਇਲਾਵਾ ਅੱਜ ਇੱਕ ਹੋਰ ਜਿਹੜੀ ਡਿਵੈਲਪਮੈਂਟ ਹੋਈ ਹੈ, ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀ ਗਈ ਸੀਗੀ SGPC ਦੀ, ਜਿਸ ਦੇ ਵਿੱਚ ਪਹਿਲਾਂ ਇੱਕ ਮਤਾ ਪਾਇਆ ਗਿਆ ਸੀ ਕਿ ਜਿਸ ਸ਼ਖਸ ਨੇ ਨਰੈਣ ਸਿੰਘ ਚੌੜਾ ਸੁਖਬੀਰ ਬਾਦਲ ਤੇ ਅਟੈਕ ਕੀਤਾ ਸੀ ਜਦੋਂ ਉਹ ਡਿਉਢੀ ਦੇ ਵਿੱਚ ਸੇਵਾਦਾਰ ਵਜੋਂ ਸੇਵਾ ਨਿਭਾ ਰਹੇ ਸੀਗੇ, ਤਾਂ ਉਸ ਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਸੀ ਮਤਾ ਪਾ ਕੇ ਕਿ ਉਹਨਾਂ ਨੂੰ ਪੰਥ ਚੋਂ ਛੇਕਿਆ ਜਾਵੇ, ਤੇ ਜਿਸ ਦਾ ਅਕਾਲ ਤਖਤ ਸਾਹਿਬ ਨੂੰ ਵੀ ਕਿਹਾ ਗਿਆ ਸੀ, ਸ਼ਿਕਾਇਤ ਕੀਤੀ ਗਈ ਸੀ ਕਿ ਪੰਥ ਚੋਂ ਛੇਕਿਆ ਜਾਵੇ। ਪਰ ਇਸ ਦਾ ਵੱਖ-ਵੱਖ ਜਥੇਬੰਦੀਆਂ ਨੇ ਵੀ ਵਿਰੋਧ ਕੀਤਾ, ਦਲ ਖਾਲਸਾ ਨੇ ਵੀ ਵਿਰੋਧ ਕੀਤਾ ਕਿ ਇਹ ਭਾਵੇਂ ਪਹਿਲਾਂ ਵੀ ਬਹੁਤ ਵਾਰ ਜਿਹੜਾ ਦਰਬਾਰ ਸਾਹਿਬ ਦੇ ਨੇੜੇ ਜਾਂ ਹਦੂਦ ਅੰਦਰ ਵੀ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ, ਠੀਕ ਹੈ, ਪਰ ਕਿਸੇ ਨੂੰ ਐਵੇਂ ਸਿੱਖ ਪੰਥ ਦੇ ਵਿੱਚੋਂ ਛੇਕਿਆ ਨਹੀਂ ਜਾ ਸਕਦਾ, ਕਿਉਂਕਿ ਇਹਦੇ ਵਿੱਚ ਇਹ ਕਹਿਣਾ ਕਿ ਪੰਥਕ ਕੌਣ ਹੈ, ਕਿ ਸੁਖਬੀਰ ਬਾਦਲ ਪੰਥਕ ਨੇ ਕਿ ਨਰੈਣ ਸਿੰਘ ਚੌੜਾ ਪੰਥਕ ਹੈ, ਇਹ ਕਹਿਣਾ ਠੀਕ ਨਹੀਂ ਹੈਗਾ। ਇਸ ਕਰਕੇ ਪੰਥ ਚੋਂ ਛੇਕਣ ਵਾਲੀ ਕਾਰਵਾਈ ਜਿਹੜੀ ਉਹ ਵਾਪਸ ਲਈ ਜਾਵੇ। ਜਿਸ ਤੋਂ ਬਾਅਦ ਇਹ ਗੱਲ ਉੱਠੀ ਤੇ ਵੱਖ-ਵੱਖ ਜਥੇਬੰਦੀਆਂ ਨੇ ਵਿਰੋਧ ਕੀਤਾ ਤੇ ਹੁਣ ਉਹ ਫੈਸਲਾ ਵਾਪਸ ਲੈਣਾ ਪਿਆ ਕਿ ਅਸੀਂ ਜਿਹੜਾ SGPC ਦਾ ਇੱਕ ਤਰ੍ਹਾਂ ਦਾ ਯੂ ਟਰਨ ਹੈ ਕਿ ਅਸੀਂ ਉਹ ਮਤਾ ਜਿਹੜਾ ਹੈ ਉਹ ਰੱਦ ਕਰ ਦਿੱਤਾ, ਜਿਸ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ, ਕਿਉਂਕਿ ਜਿਸ ਦੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਉਸ ਤੇ ਵੀ ਬਹੁਤ ਸਾਰੇ ਇਲਜ਼ਾਮ ਸੀਗੇ। ਠੀਕ ਹੈ ਕਿ ਭਾਵੇਂ ਕਾਨੂੰਨ ਮੁਤਾਬਕ ਉਹਨੂੰ ਸਜ਼ਾ ਜਿਹੜੀ ਆ ਉਹ ਮਿਲੇਗੀ, ਜੋ ਵੀ ਲਾਅ ਆਫ ਲੈਂਡ ਹੈਗਾ, ਪਰ ਅਕਾਲ ਤਖਤ ਵੱਲੋਂ ਛੇਕਿਆ ਨਹੀਂ ਜਾ ਸਕਦਾ ਹੈਗਾ। ਇਹ ਗੱਲ ਜਿਹੜੀ ਆ ਉਹ ਕੀਤੀ ਗਈ ਸੀ ਤੇ ਹੁਣ ਇਹ ਗੱਲ ਸਾਹਮਣੇ ਆਈ ਹੈ।
ਇਹ ਤੋਂ ਬਿਨਾਂ ਭੁਪਿੰਦਰ, ਅੱਜ ਕਿਉਂਕਿ 2024 ਦਾ ਆਖਰੀ ਦਿਨ ਹੈ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਨਵਾਂ ਸਾਲ ਚੜ੍ਹਨ ਵਾਲਾ ਹੈ ਤੇ ਦਿਲਜੀਤ ਦਾ ਸ਼ੋਅ ਹੈ ਅੱਜ ਲੁਧਿਆਣਾ ਦੇ ਵਿੱਚ, ਤੇ ਉਸ ਨੂੰ ਲੈ ਕੇ ਵੀ ਕਿਉਂਕਿ ਦਿਲਜੀਤ ਦੇ ਸ਼ੋਅ ਕਾਫੀ ਹਿੱਟ ਵੀ ਜਾ ਰਹੇ ਨੇ, ਕਰੇਜ਼ ਜਿਹੜਾ ਹੈ ਉਹ ਕਾਫੀ ਹੈ, 20-20, 25-25 ਹਜ਼ਾਰ ਦੀਆਂ ਟਿਕਟਾਂ ਖਰੀਦ ਕੇ ਲੋਕ ਜਿਹੜੇ ਨੇ ਉਹਨਾਂ ਦਾ ਸ਼ੋਅ ਦੇਖਣ ਜਾ ਰਹੇ ਨੇ। ਹਾਲਾਂਕਿ ਲੁਧਿਆਣਾ ਸ਼ਹਿਰ ਜਿਹੜਾ ਤੁਹਾਨੂੰ ਪਤਾ ਕਿ ਟ੍ਰੈਫਿਕ ਪੱਖੋਂ ਜਾਂ ਉੱਥੇ ਕਾਫੀ ਮੁਸ਼ਕਲ ਹੁੰਦੀ ਹੈ, ਪਰ PAU ਦੇ ਵਿੱਚ ਹੋ ਰਿਹਾ ਦਿਲਜੀਤ ਦਾ ਅੱਜ ਸ਼ੋਅ। ਇਹ ਤੋਂ ਬਿਨਾਂ 2024 ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ 2024 ਦੇ ਵਿੱਚ ਹੁਣ ਕਿਸਾਨ ਅੰਦੋਲਨ ਜਿਹੜਾ ਹੈ ਉਹ ਤਾਂ ਫਰਵਰੀ ਮਹੀਨੇ ਦਾ ਜਾਰੀ ਹੈ, ਪੂਰਾ ਸਾਲ ਇਹ ਹੋ ਚੱਲਿਆ 10 ਮਹੀਨੇ ਤੋਂ ਉੱਪਰ ਸਮਾਂ ਹੋ ਗਿਆ। ਹੁਣ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ। ਇਸ ਦੌਰਾਨ ਜਿਹੜੀਆਂ ਦਸੰਬਰ ਦੇ ਵਿੱਚ 2 ਦਸੰਬਰ ਨੂੰ ਅਕਾਲ ਤਖਤ ਸਾਹਿਬ ਤੋਂ ਸੁਖਬੀਰ ਬਾਦਲ ਉਹਨਾਂ ਨੂੰ ਹੁਕਮ ਦਿੱਤੇ ਗਏ ਸੀਗੇ, ਇੱਕ ਤਾਂ ਧਾਰਮਿਕ ਸਜ਼ਾ ਦਾ ਹੁਕਮ ਦਿੱਤਾ ਗਿਆ ਸੀ, ਉਹ ਤਾਂ ਪ੍ਰਵਾਨ ਹੋ ਗਿਆ, ਪਰ ਇੱਕ ਹੋਰ ਗੱਲ ਸੀਗੀ ਕਿ ਜਿਹੜੇ ਅਸਤੀਫੇ ਦਿੱਤੇ ਗਏ ਨੇ, ਚਾਹੇ ਉਹ ਸੁਖਬੀਰ ਬਾਦਲ ਦੇ ਨੇ ਤੇ ਚਾਹੇ ਦੂਜੇ ਆਗੂਆਂ ਦੇ ਨੇ, ਉਹਨਾਂ ਨੂੰ ਪ੍ਰਵਾਨ ਕੀਤਾ ਜਾਵੇ। ਹਾਲੇ ਤੱਕ ਅਕਾਲੀ ਦਲ ਨੇ ਉਸ ਤੇ ਕੋਈ ਜਿਹੜਾ ਉਹਨੂੰ ਅਸਤੀਫੇ ਪ੍ਰਵਾਨ ਨਹੀਂ ਕੀਤੇ। ਇੱਕ 7 ਮੈਂਬਰੀ ਕਮੇਟੀ ਬਣਾਈ ਗਈ ਸੀ ਕਿ 7 ਮੈਂਬਰੀ ਕਮੇਟੀ ਦੁਬਾਰਾ ਤੋਂ ਭਰਤੀ ਮੁਹਿੰਮ ਸ਼ੁਰੂ ਕਰੇ, ਉਹ ਵੀ ਹਾਲੇ ਕੋਈ ਮੀਟਿੰਗ ਨਹੀਂ ਹੋਈ। ਮਤਲਬ ਉਹ ਜਿਹੜੇ ਹੁਕਮ ਨੇ ਅਕਾਲ ਤਖਤ ਸਾਹਿਬ ਦੇ, ਉਹ ਮੰਨੇ ਨਹੀਂ ਗਏ ਹੈਗੇ। ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਵਾਰ-ਵਾਰ ਕਹਿੰਦੇ ਨੇ ਕਿ ਮੈਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਕਿਉਂਕਿ ਮੈਂ ਫੈਸਲਾ ਜਿਹੜਾ ਇਹ ਉਹ ਅਸੀਂ ਲਿਆ ਤਾਂ ਮੈਨੂੰ ਹੀ ਟਾਰਗੇਟ ਕੀਤਾ ਜਾ ਰਿਹਾ, ਅਕਾਲੀ ਦਲ ਦੇ ਵੱਲੋਂ ਮੇਰੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਉਹਨਾਂ ਦਾ ਵੀ ਜਿਹੜੀ ਇੱਕ ਕਮੇਟੀ ਬਣਾਈ ਸੀਗੀ 3 ਮੈਂਬਰੀ ਕਿ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਦੇ ਮਾਮਲੇ ਦੇ ਵਿੱਚ ਪੜਤਾਲ ਕਰੂਗੀ, ਜੋ ਉਹਨਾਂ ਦੇ ਸਾਢੂ ਰਹੇ ਸ਼ਖਸ ਦੇ ਵੱਲੋਂ ਗੰਭੀਰ ਇਲਜ਼ਾਮ ਲਾਏ ਗਏ ਸੀ ਉਹਨਾਂ ਤੇ। ਪਹਿਲਾਂ ਭੁਪਿੰਦਰ 15 ਦਿਨ ਦਾ ਸਮਾਂ ਸੀ ਕਿ 15 ਦਿਨ ਦੇ ਵਿੱਚ ਉਹ ਕਮੇਟੀ ਰਿਪੋਰਟ ਦਊਗੀ ਤੇ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ 15 ਦਿਨ ਲਈ ਵਾਪਸ ਲਈਆਂ ਜਾਂਦੀਆਂ ਨੇ ਪਰ ਹੁਣ ਉਸ ਜੋ ਕਮੇਟੀ ਹੈ ਉਹਦਾ ਜਿਹੜਾ ਸਮਾਂ ਹੈ ਉਹ ਵੀ 1 ਮਹੀਨਾ ਕਰ ਦਿੱਤਾ ਗਿਆ, ਭਾਵ ਕਿ 1 ਮਹੀਨਾ ਉਹਨੂੰ ਹੋਰ ਸਮਾਂ ਦੇ ਦਿੱਤਾ ਕਿ ਕਮੇਟੀ ਜਾਂਚ ਕਰੂਗੀ।
ਜੀ।
ਤਾਂ ਦੂਜੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਬਿਆਨ ਆਇਆ ਕਿ ਇਹ ਜਾਣਬੁੱਝ ਕੇ ਲਟਕਾਇਆ ਜਾ ਰਿਹਾ ਹੈ, ਜਾਣਬੁੱਝ ਕੇ ਇਸ ਮਾਮਲੇ ਦੇ ਵਿੱਚ ਦੇਰੀ ਕੀਤੀ ਜਾ ਰਹੀ ਹੈ। ਹਾਲਾਂਕਿ ਇਲਜ਼ਾਮ ਤਾਂ ਉਹਨਾਂ ਦੇ ਅਕਾਲੀ ਦਲ ਤੇ ਸੁਖਬੀਰ ਬਾਦਲ ਧੜੀ ਤੇ ਨੇ ਖਾਸ ਕਰਕੇ ਕਿ ਜਾਣਬੁੱਝ ਕੇ ਅਜਿਹਾ ਕੀਤਾ ਜਾ ਰਿਹਾ ਤੇ ਅਕਾਲੀ ਦਲ ਚਾਹੁੰਦਾ ਹੈ ਕਿ ਇਹ ਫੈਸਲਿਆਂ ਦੇ ਵਿੱਚ ਪਲਟਾਇਆ ਜਾਵੇ ਇਹਨਾਂ ਫੈਸਲਿਆਂ ਨੂੰ, ਇੱਕ ਤਾਂ ਜਿਹੜਾ 7 ਮੈਂਬਰੀ ਕਮੇਟੀ ਵਾਲਾ ਤੇ ਦੂਜਾ ਜਿਹੜਾ ਅਸਤੀਫੇ ਪ੍ਰਵਾਨ ਕਰਨ ਵਾਲਾ। ਦੇਖਣਾ ਹੋਏਗਾ ਕਿ ਕੀ ਹੁੰਦਾ।
ਜੀ, ਸੋ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਨਵੀਆਂ ਖਬਰਾਂ ਨਾਲ ਜੁੜਾਂਗੇ। ਇੱਕ ਅਪਡੇਟ ਜਾਂਦੇ ਹਾਂ ਜੀ, ਇਹ ਵੀ ਹੈ ਵੀ ਜਿਹੜੇ ਮੌਜੂਦਾ ਦਮਦਮੀ।